ਸਾਰੀ YouTube family ਨੂੰ ਹੱਥ ਬੰਨ੍ਹ ਕੇ ਜੈ ਸ਼੍ਰੀ ਰਾਮ। ਅੱਜ ਅਸੀਂ ਗੱਲ ਕਰਾਂਗੇ, ਮੀਟ ਖਾਣਾ ਪਾਪ ਹੁੰਦਾ ਕਿ ਨਹੀਂ ਹੁੰਦਾ। ਕਈ ਵਿਦਵਾਨ ਬਹੁਤ ਇਹਦੇ ਤੇ ਚਰਚਾ ਕਰ ਚੁੱਕੇ ਆ। ਕਈ ਵਿਦਵਾਨ ਕਹਿੰਦੇ ਆ ਵੀ ਮੀਟ ਖਾ ਲਓ, ਕਈ ਕਹਿੰਦੇ ਆ ਨਹੀਂ ਖਾ ਲਓ, ਬੜੇ ਤਰ੍ਹਾਂ ਦੀਆਂ ਗੱਲਾਂ ਆਂਦੀਆਂ। ਤੁਹਾਡੇ ਨਾਲ ਗੱਲ ਕਰਾਂਗਾ, ਇੱਕੋ ਹੀ ਸਿੱਧੀ ਗੱਲ ਕਰਾਂ ਪੰਜਾਬੀ 'ਚ ਤੇ ਪੇਂਡੂ ਭਾਸ਼ਾ ਗੱਲ ਕਰਾਂਗੇ ਅੱਜ ਅਸੀਂ। ਦੇਖੋ ਭਾਜੀ, ਮੀਟ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ? ਮੀਟ ਜਿੱਲੇ ਵੀ ਅਸੀਂ ਖਾਂਦੇ ਆਂ ਤੇ ਕਿਸੇ ਦੀ ਪਹਿਲਾਂ ਜਾਨ ਸਾਨੂੰ ਕੱਢਣੀ ਪੈਂਦੀ ਹੈ, ਤਾਂਹੀਆਂ ਉਹ ਮੀਟ ਬਣਨਾ ਉਹਦਾ। ਜਾਨ ਕੱਢੇ ਤੋਂ ਬਿਨਾਂ ਪਹਿਲੇ ਮੀਟ ਨਹੀਂ ਬਣ ਸਕਦਾ। ਕਿਸੇ ਨੂੰ ਮਾਰਾਂਗੇ, ਵੱਢਾਂਗੇ, ਟੁੱਕਾਂਗੇ, ਤਾਂਹੀਆਂ ਮੀਟ ਬਣਨਾ। ਕਿਉਂ ਕਿਸੇ ਦੇ ਸਵਾਸਾਂ ਨੂੰ ਅਸੀਂ ਪਹਿਲੇ ਟੋਕਾ ਫੇਰਾਂਗੇ, ਫੇਰ ਗੱਲ ਜਾ ਕੇ ਬਣਨੀ ਆ। ਕਹਿਣ ਦਾ ਭਾਵ ਇਹੀ ਆ ਕਿ ਭਾਜੀ ਦੇਖੋ, ਸਵਾਦ, ਇਹ ਸਵਾਦਲੀ ਜੀਭ ਏ, ਜੀਭ ਤੇ ਬੜਾ ਕੁਛ ਮੰਗਦੀ ਆ। ਅਸੀਂ ਜੀਭ ਦੀਆਂ ਫਰਮਾਇਸ਼ਾਂ ਪੂਰੀਆਂ ਨਹੀਂ ਕਰ ਸਕਦੇ। ਤੁਸੀਂ ਕਿਤੇ ਵੀ ਚੱਲ ਜਾਓ, ਅਮਰੀਕਾ ਚੱਲ ਜਾਓ, ਇੰਗਲੈਂਡ ਚੱਲ ਜਾਓ, ਕਿਹੜੀ ਦੁਨੀਆ ਭਰ ਜਿੱਥੇ ਮਰਜ਼ੀ ਘੁੰਮ ਲਓ, ਪਰ ਜੀਭ ਦੇ ਸਵਾਦ ਅਸੀਂ ਪੂਰੇ ਨਹੀਂ ਕਰ ਸਕਦੇ। ਵੰਨ ਸਵੰਨੀ ਜੀਭ ਦੇ ਸਵਾਦ ਹੈ। ਜੀਭ ਕਹਿੰਦੀ ਤੁਸੀਂ ਲਿਆਈ ਜਾਓ, ਲਿਆਈ ਜਾਓ, ਬਸ ਸੋਚਣੇ ਸਾਨੂੰ ਦਿਮਾਗ ਨਾਲ ਪੈਣਾ। ਵਿਦਵਾਨ ਤੇ ਕਹਿੰਦੇ ਆ ਵੀ ਖਾਣੇ ਤੇ ਮੂਲੀਆਂ ਖਾਣੀਆਂ ਵੀ ਪਾਪ ਹੈ, ਸਬਜ਼ੀ ਖਾਣੀ ਵੀ ਪਾਪ ਹੈ, ਉਹਦੇ 'ਚ ਜਾਨ ਹੁੰਦੀ ਹੈ। ਵਿਦਵਾਨਾਂ ਦੀ ਮੈਂ ਕਈ ਵਾਰੀ ਗੱਲਾਂ ਸੁਣਨਾ ਤੇ ਉਹ ਤੇ ਇਹੀ ਕਹਿੰਦੇ ਆ ਕਿ ਇਹ ਵੀ ਖਾਣੇ ਪਾਪ ਹੀ ਆ। ਭਰਾਵੋ, ਤੁਹਾਡੇ ਨਾਲ ਮੈਂ ਗੱਲਬਾਤ ਸਿੱਧੀ ਕਰ ਲਾਂਗਾ ਪੇਂਡੂ ਭਾਸ਼ਾ 'ਚ, ਤੇ ਗੱਲ ਕਰਾਂਗਾ ਸਿੱਧੀ, ਚੰਗੀ ਲੱਗੇ ਚੰਗੀ, ਬੁਰੀ ਲੱਗੇ ਬੁਰੀ। ਜਿੰਨਾ ਕੁ ਮੈਨੂੰ ਸਿੱਖਿਆ ਆ ਗਈ, ਓਨੀ ਗੱਲ ਕਰਾਂਗੇ। ਭਾਜੀ ਦੇਖੋ, ਹੁਣ ਕਿਸੇ ਨੂੰ ਅਗਰ ਵੱਢ ਕੇ ਖਾਣਾ, ਕਿਸੇ ਨੂੰ ਮਾਰਨਾ ਹੈ, ਤੇ ਫਿਰ ਜੇ ਕਿਸੇ ਨੂੰ ਅਸੀਂ ਮਾਰਾਂਗੇ ਤੇ ਭਾਈ ਪਾਪ ਦੇ ਭਾਗੀਦਾਰ ਤੇ ਬਣਨਾ ਹੀ ਬਣਨਾ, ਜੋ ਜਿੱਥੇ ਮਰਜ਼ੀ ਚੱਲ ਜਾਓ, ਬਣਨਾ ਕਿ ਨਹੀਂ ਬਣਨਾ? ਫਰਜ਼ ਕਰੋ ਯਾਰ, ਫਰਜ਼ ਕਰੋ ਤੁਹਾਡੀਆਂ ਉਂਗਲਾਂ ਵੱਢ ਕੇ ਅਚਾਰ ਪਾਇਆ ਜਾਏ, ਤੁਹਾਡੀ ਉਂਗਲਾਂ ਵੱਢ ਕੇ, ਬਾਕੀ ਤੁਹਾਡੀ ਧੌਣ ਨਹੀਂ ਵੱਢਣੀ, ਤੁਹਾਡੀ ਕੋਈ ਚੀਜ਼ ਨਹੀਂ ਵੱਢਣੀ, ਉਂਗਲਾਂ ਵੱਢੀਆਂ ਜਾਣ, ਅਚਾਰ ਪਾਇਆ ਜਾਏ ਤੇ ਫਿਰ ਤੁਹਾਨੂੰ ਕੀ ਮਹਿਸੂਸ ਹੋਏਗਾ? ਤੁਹਾਡੀਆਂ ਉਂਗਲਾਂ, ਤੁਸੀਂ ਕਹਿਣਾ, "ਹਾਏ, ਮੇਰੀਆਂ ਉਂਗਲਾਂ ਜਲ ਗਈਆਂ ਮੇਰੀਆਂ, ਮੈਂ ਕੀ ਕਰਾਂਗਾ?" ਕਹਿਣਾ ਨਹੀਂ ਕਹਿਣਾ? ਤੁਸੀਂ ਇੱਦਾਂ ਹੀ ਕਹਿਣਾ। ਤੇ ਭਾਜੀ, ਜਿਹਦੇ ਧੌਣ ਤੇ ਤੁਸੀਂ ਚਾਕੂ ਫੇਰਨਾ ਤੇ ਉਹ ਆਪੂ ਦੱਸੋ ਤੁਸੀਂ ਸਹੀ ਹੈ ਜਾਂ ਗਲਤ? ਬਾਕੀ ਇਹਦੇ ਮੁੱਦੇ ਤੇ ਵੀ ਆਵਾਂਗੇ, ਜਿਹੜਾ ਸਾਗ ਸੂਗ ਜਿਹੜੇ ਕਹਿੰਦੇ ਆ ਖਾਣਾ, ਇਹ ਵੀ ਪਾਪ ਹੀ ਹੈ, ਵੀ ਦੱਸਣੇ, ਇਹ ਵੀ ਗਲਤ ਗੱਲ ਆਵਾਂਗੇ। ਕਿਸੇ ਦੀ ਜਾਨ ਨੂੰ ਬਲੀ ਲੈ ਕੇ ਖਾਣਾ ਸਵਾਦ ਵਾਸਤੇ, ਇਹ ਮੰਨੋ ਨਾ ਮੰਨੋ, ਸਾਡੀ ਪਾਪ ਦੀ ਭਾਗੀਦਾਰ ਅਸੀਂ ਬਣਦੇ ਆਂ, ਪੱਕੀ ਗੱਲ ਹੈ। ਬਣਦੇ ਬਣਦੇ ਪਾਪ ਦੇ ਭਾਗੀਦਾਰ ਅਸੀਂ, ਕਿਉਂਕਿ ਉਹ ਚ ਵੀ ਜਾਨ ਹੈ, ਉਹਨੂੰ ਵੀ ਜੀਣ ਦਾ ਹੱਕ ਹੈ। ਅਸੀਂ ਵੱਢ ਕੇ ਤੇ ਤੜਕਾ ਲਾ ਕੇ ਤੇ ਸਵਾਦ ਲੈ ਕੇ ਤੇ ਅਸੀਂ ਕਹਿੰਦੇ ਆ ਵੀ ਬੜਾ ਸਵਾਦ ਹੈਗਾ। ਫਿਰ ਇੱਕੋ ਗੱਲ ਕਹਿੰਦੇ ਆ ਵੀ ਦੁੱਧ ਵੀ ਕਹਿੰਦੇ ਆ ਅਸੀਂ, ਉਹ ਚ ਵੀ ਮਾਸ ਹੈ, ਸਾਰਾ ਹੀ ਮਾਸ ਹੈ, ਗੱਲ ਅਸੀਂ ਮੁਕਾ ਦਿੰਦੇ ਆ ਅਸੀਂ। ਏਦਾਂ ਗੱਲ ਨਹੀਂ ਮੁੱਕਦੀ। ਬਾਕੀ ਜਿਹੜੀਆਂ ਸਬਜ਼ੀਆਂ, ਰੱਬ ਜਾਣੇ ਉਹਦੇ ਵਿੱਚ ਸਾਨੂੰ ਪਾਪ ਲੱਗਣਾ ਕਿ ਨਹੀਂ ਲੱਗਣਾ, ਇੰਨਾ ਪਤਾ ਵੀ ਸਬਜ਼ੀ ਸਾਨੂੰ ਪਤਾ ਨਹੀਂ ਜਾਨ ਹੁੰਦੀ ਹੈ ਕਿ ਨਹੀਂ ਹੁੰਦੀ ਹੈ। ਇਹ ਸਾਡਾ ਵਹਿਮ ਹੀ ਹੈ ਨਾ ਲੋਕਾਂ ਦਾ ਵੀ ਜਾਨ ਹੁੰਦੀ ਹੈ ਕਿ ਨਹੀਂ ਹੁੰਦੀ ਜਾਨ ਹੁੰਦੀ। ਪੌਦਾ ਆ, ਬਾਕੀ ਖਾਣ ਵਾਸਤੇ ਭੋਜਨ ਬਣਿਆ, ਚੌਲ ਬਣਿਆ, ਫਰੂਟ ਬਣਿਆ, ਸਭ ਕੁਝ। ਅਸੀਂ ਢਿੱਡ ਹੀ ਭਰਨਾ ਸੀ। ਢਿੱਡ ਭਰਨ ਵਾਸਤੇ ਬਹੁਤ ਕੁਝ ਬਣਿਆ। ਕੱਲਾ ਮਾਸ ਨਹੀਂ ਬਣਿਆ, ਮਾਸ ਖਾਵਾਂਗੇ ਤਾਕਤ ਆਏਗੀ, ਡੋਲੇ ਬਣਨਗੇ, ਏਦਾਂ ਨਹੀਂ ਕੰਮ ਚੱਲਦਾ। ਇਹ ਸਿਰਫ ਮੀਟ ਮੂਟ ਜੀਭ ਦੇ ਸਵਾਦ ਹੈ, ਬਾਕੀ ਪਾਪ ਹੀ ਪਾਪ ਹੈ। ਬਾਕੀ ਇਹ ਆ, ਬਾਕੀ ਕਹਿੰਦੇ ਵੀ ਕਈਆਂ ਨੇ ਹੁਣ ਮੇਰੀ ਵੀਡੀਓ ਦੇਖ ਕੇ ਕਹਿਣਾ ਵੀ ਭਾਜੀ ਇਹ ਵੀ ਤੁਸੀਂ ਜਿਹੜੇ ਕਿਸੇ ਚੀਜ਼ ਨੂੰ ਵੱਢਦੇ ਅਸੀਂ ਆਪਣੀ ਕਿ ਸਬਜ਼ੀ ਨੂੰ ਵੱਢਣੇ ਅਸੀਂ, ਉਹ ਵੀ ਪਾਪ ਹੀ ਪਾਪ ਹੈ। ਚਲੋ ਉਹ ਪਾਪ ਜੇ ਅਸੀਂ ਕਰਦੇ ਵੀ ਹੋਵਾਂਗੇ, ਮੰਨਿਆ, ਚਲੋ ਮੰਨ ਲਿਆ ਤੁਹਾਡੀ ਗੱਲ ਪਾਪ ਹੈ, ਇਹ ਮੂਲੀ ਪੁੱਟਣੀ ਪਾਪ ਹੈ। ਚਲੋ ਇਹ ਸਾਨੂੰ ਪਤਾ ਤੇ ਨਾ ਇਹਦੇ ਵਿੱਚ ਜਾਨ ਹੈ ਨਹੀਂ ਹੈ, ਸਾਡਾ ਵਹਿਮ ਹੀ ਹੈ। ਵਹਿਮ ਤੇ ਸਾਨੂੰ ਪਤਾ ਥੋੜੀ ਪੱਕਾ ਇਹ ਜਾਨ ਹੈ ਨਹੀਂ ਹੈ, ਬਣੀ ਆ, ਜੇ ਨਹੀਂ ਪੁੱਟਾਂਗੇ ਅਸੀਂ, ਉਹ ਸੁੱਕ ਜਾਣੀ ਆ ਉਹਦੇ, ਅੱਜ ਨਹੀਂ ਕੱਲ੍ਹ ਨਹੀਂ 10 ਦਿਨ ਬਾਅਦ ਸੁੱਕ ਜਾਣੀ ਆ ਉਹਦੇ, ਤੇ ਫੇਰ ਕੀ ਕਰੋਗੇ? ਫੇਰ ਵੀ ਕਹਿਣ ਦਾ ਭਾਵ ਇਹ ਹੈ ਭਾਜੀ, ਸੱਚ ਨੂੰ ਸੱਚ ਕਹੋ, ਝੂਠ ਨੂੰ ਝੂਠ ਕਹੋ। ਇਹ ਕਿਸੇ ਦੀ ਜਾਨ ਲੈਣੀ, ਕਿਸੇ ਦੀ ਜਾਨ ਕੱਢਣੀ, ਇਹ ਪਾਪ 'ਚ ਹੀ ਆਣੀ ਹੈ। ਸਬਜ਼ੀਆਂ ਖਾਓਗੇ, ਸਾਗ ਖਾਓਗੇ, ਜੇ ਪਾਪ ਵੀ ਇਹ, ਚਲੋ ਮੰਨਿਆ ਪਾਪ ਹੈ, ਜੇ ਪਾਪ ਵੀ ਕਰੋਗੇ ਤੇ ਇਹਦੀ ਬਖਸ਼ਿਸ਼ ਹੈਗੀ ਆ, ਇਹਦੀ ਮਾਫੀ ਹੈਗੀ ਆ, ਗੁਨਾਹ ਦੀ ਮਾਫੀ ਹੈਗੀ ਆ। ਤੇ ਬਾਕੀ ਜਿਹੜੀ ਫਿਰ ਮੇਰੀ ਸਾਰੀ YouTube family ਨੂੰ, ਸਾਰੇ ਲੋਕਾਂ ਨੂੰ ਮੇਰਾ ਇਹੀ ਸੰਦੇਸ਼ ਹੈ ਭਾਜੀ, ਜੀਭ ਦੇ ਸਵਾਦ ਅਸੀਂ ਪੂਰੇ ਨਹੀਂ ਕਰ ਸਕਦੇ। ਜੀਭ ਵਾਸਤੇ ਆਪਣੀ ਜਾਨ ਨੂੰ ਜੋਖਮ 'ਚ ਨਾ ਡਾਓ, ਨਾ ਪਾਓ, ਆਪਣੇ ਘਰ 'ਚ ਕਲਹ ਨਾ ਪਾਓ, ਕਿਸੇ ਦੀ ਜਾਨ ਨੂੰ ਬਖਸ਼ੋ, ਇਹ ਪਾਪ ਨਾ ਕਰੋ। ਜੇ ਪਾਪ ਕਰਾਂਗੇ ਤੇ ਫਿਰ ਸਾਨੂੰ ਫਲ ਬੜਾ ਤਗੜਾ ਮਿਲਣਾ। ਇਹ ਛੱਡੋ ਯਾਰ ਸਵਾਦ, ਜੀਭ ਦੇ ਸਵਾਦ ਤੇ ਛੱਡੋ ਸਭ ਕੁਝ, ਖੀਰ ਖੂਰ ਖਾ ਲਓ, ਹੋਰ ਬੜੇ ਸਮਾਨ ਖਾਣ ਨੂੰ, ਢਿੱਡ ਭਰਨ ਨੂੰ ਬੜਾ ਕੁਛ ਹੈ। ਬਸ ਲੱਗਣ ਬੱਜਾ ਸ਼੍ਰੀ ਰਾਮ।